ਹੈਗੇ ਨੇ ਤੇ ਪੱਕੇ ਤੌਰ ਤੇ, ਯਾਨੀ ਕਿ ਤੇ ਪੰਜ ਹੈਗੇ ਨੇ, ਹਾਂ, ਨਾਇਬ ਤਹਿਸੀਲਦਾਰ ਤੇ ਪੰਜ ਤਹਿਸੀਲਦਾਰ, ਜੋ ਕਿ ਬੜਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਕਿਉਂਕਿ ਇਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀ ਕਿ ਅਸੀਂ ਕੰਮ ਨਹੀਂ ਕਰਾਂਗੇ, 4 ਵਜੇ ਟਾਈਮ ਦਿੱਤਾ ਗਿਆ ਸੀ, ਪਰ ਭਗਵੰਤ ਮਾਨ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਅਸੀਂ ਕਿਸੇ ਦੀ ਧਮਕੀਆਂ ਨਹੀਂ ਯਾਨੀ ਬਰਦਾਸ਼ਤ ਕਰਾਂਗੇ। ਤਾਂ ਇਹੀ ਗੱਲ ਅੱਜ ਉਹਨਾਂ ਹੋਈ ਹੈ, ਇਹੀ ਕਹਾਣੀ ਕਿਸਾਨਾਂ ਹੋਈ ਹੈ। ਤਾਂ ਦੋਨਾਂ ਦੇ ਗੱਲਬਾਤ ਕਰਾਂਗੇ। ਪਹਿਲਾਂ ਜਿਹੜਾ ਅੱਜ ਦਾ ਮੁੱਦਾ ਜਿਹੜਾ ਵਿਸ਼ੇਸ਼ ਹੈ, ਜੋ ਕਿ ਆਮ ਲੋਕਾਂ ਦੀਆਂ ਰਜਿਸਟਰੀਆਂ ਜੁੜਿਆ ਹੋਇਆ, ਉਸ ਤੇ ਕਰਦੇ ਹਾਂ ਵਿਚਾਰ ਵਟਾਂਦਰਾ ਵੀ ਆਖਰ ਇਹ ਸਭ ਕੁਝ ਕੀ ਹੋ ਰਿਹਾ, ਜਿਹੜਾ ਭ੍ਰਿਸ਼ਟਾਚਾਰ ਦਾ ਇਹ ਘੁਣ ਲੱਗ ਗਿਆ ਇਹ ਅਫਸਰਾਂ ਨੂੰ, ਜਿਹੜੇ ਕਿ ਆਪਣੀਆਂ ਕੁਰਸੀਆਂ ਦਾ ਉਠਾ ਰਹੇ ਫਾਇਦਾ, ਉਹਨਾਂ ਦੀ ਖੋਲਾਂਗੇ ਪੋਲ ਦਰ ਪੋਲ। ਤਾਂ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਵਿਸ਼ੇਸ਼ਕ ਹਰਿੰਦਰ ਜੀ ਮਾਨਸਾ ਤੋਂ, ਉਹਨਾਂ ਨੂੰ ਲੈਂਦੇ ਹਾਂ ਲਾਈਨ ਤੇ। ਤਾਂ ਹਰਿੰਦਰ ਜੀ, ਸੁਣ ਰਹੇ ਹੋ ਮੈਨੂੰ?
ਹਾਂਜੀ ਹਾਂਜੀ ਹਾਂਜੀ।
ਹਰਿੰਦਰ ਜੀ, ਬਹੁਤ ਤਗੜਾ ਐਕਸ਼ਨ ਭਗਵੰਤ ਮਾਨ ਸਰਕਾਰ ਦਾ। ਸਰਕਾਰਾਂ ਬਹੁਤ ਆਈਆਂ, ਬਹੁਤ ਗਈਆਂ, ਅਸੀਂ ਮੰਨਦੇ ਹਾਂ, ਪਰ ਅਜਿਹਾ ਐਕਸ਼ਨ ਪਹਿਲੀ ਵਾਰ ਦੇਖਣ ਨੂੰ ਮਿਲਿਆ ਜੋ ਮੇਰੀ ਉਮਰ ਕਹਿੰਦੀ ਹੈ।
ਹਾਂਜੀ, ਪਹਿਲਾਂ ਹੋਇਆ ਸੀ ਇੱਕ ਵਾਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਵੇਲੇ, ਉਦੋਂ ਪਟਵਾਰੀ ਮਤਲਬ ਇਸ ਤਰ੍ਹਾਂ ਕਰਦੇ ਸੀ, ਉਹਨਾਂ ਨੇ ਪਟਵਾਰੀਆਂ ਨੂੰ ਡਿਸਮਿਸ ਕੀਤਾ ਸੀ।
ਜੀ।
ਤੇ ਉਸ ਤੋਂ ਬਾਅਦ ਇਹ ਅਗਲਾ ਸਟੈਪ, ਹੁਣ ਇਹ ਸਟੈਪ ਹੈ ਜਿਹੜਾ ਭਗਵੰਤ ਮਾਨ ਸਾਹਿਬ ਦਾ, ਇਸ ਨੂੰ ਲੋਕ ਦੇਖੋ, ਲੋਕ ਤਾਂ ਬਹੁਤ ਸ਼ਲਾਘਾ ਕਰ ਰਹੇ ਨੇ।
ਜੀ ਜੀ।
ਲੋਕ ਤਾਂ ਮਤਲਬ ਕਹਿੰਦੇ ਆ ਵੀ ਇਹ ਸਾਰੇ ਰਲ ਕੇ ਨਾ ਸਰਕਾਰ ਨੂੰ ਮਤਲਬ ਬਦਨਾਮ ਕਰਨ ਦੀ ਕੋਈ ਕਸਰ ਨਹੀਂ ਛੱਡ ਰਹੇ।
ਜੀ।
ਇਸ ਕਰਕੇ ਮਤਲਬ ਇਹਨਾਂ ਨੇ ਭਗਵੰਤ ਮਾਨ ਸਾਹਿਬ ਦਾ ਗੁੱਸਾ ਜਿਹੜਾ ਉਹ ਮਾਨ ਤੇ ਚਾੜਤਾ।
ਜੀ।
ਇਸ ਕਰਕੇ ਮਾਨ ਸਾਹਿਬ ਨੇ 235 ਬੰਦਿਆਂ ਦੇ ਟ੍ਰਾਂਸਫਰ ਕਰਤੇ।
ਬਹੁਤ ਵਧੀਆ ਗੱਲਬਾਤ ਕੀਤੀ ਹੈ ਦੇਖੋ ਜੀ, ਤੇ ਕਿਉਂਕਿ ਸ਼ਰੇਆਮ ਲੋਕਾਂ ਤੋਂ ਪੈਸੇ ਮੰਗੇ ਜਾ ਰਹੇ ਸੀ ਰਜਿਸਟਰੀਆਂ ਕਰਾਉਣ ਦੇ ਮਾਰੇ।
ਹਾਂਜੀ, ਦੇਖੋ ਕਰਪਸ਼ਨ ਤਾਂ ਮਾਲ ਮਹਿਕਮਾ ਕਰਪਸ਼ਨ ਦੀ ਜੜ ਹੁੰਦਾ ਜੀ, ਇਹ ਅੱਜ ਦਾ ਨਹੀਂ ਹੈ, ਇਹ ਤਾਂ ਪਹਿਲਾਂ ਤੋਂ ਹੈ।
ਜੀ।
ਆਜ਼ਾਦੀ ਵੇਲੇ ਦੀ ਜਿਹੜਾ ਮਾਲ ਮਹਿਕਮਾ ਉਦੋਂ ਤੋਂ ਹੀ ਇਹ ਪੈਸੇ ਲੈਂਦੇ ਆਏ ਨੇ, ਤੇ ਸਰਕਾਰਾਂ ਦੇ ਜਿਹੜੇ ਪਹਿਲਾਂ ਮੁਖੀਏ ਹੁੰਦੇ ਸੀਗੇ ਜਾਂ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਹੁੰਦੇ ਸੀ, ਸਾਰਿਆਂ ਦੀ ਇਹ ਰਲੀ ਮਿਲੀ ਹੁੰਦੀ ਸੀ। ਇਹ ਪਹਿਲਾਂ ਰੈੱਡ ਕਰਾਸ ਦੇ ਨਾਂ ਦੇ ਉੱਤੇ ਭ੍ਰਿਸ਼ਟਾਚਾਰ ਸ਼ੁਰੂ ਕੀਤਾ ਸੀਗਾ। ਰੈੱਡ ਕਰਾਸ ਦੀਆਂ ਪਰਚੀਆਂ, ਜਦੋਂ ਕੋਈ ਰਜਿਸਟਰੀ ਕਰਾਉਣ ਜਾਂਦਾ ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਵੀ ਭਾਈ ਤੂੰ ਰਜਿਸਟਰੀ ਕਰਵਾਈ ਹੈ, ਤੂੰ 10,000 ਰੁਪਏ ਦੀਆਂ ਰੈੱਡ ਕਰਾਸ ਦੀਆਂ ਪਰਚੀਆਂ ਕਟਾ, ਤੇ ਫਿਰ ਉਹ ਗਿੱਟ ਮਿੱਟ ਕਰਕੇ ਵਿੱਚ ਸਮਝੌਤਾ ਕੀਤਾ ਜਾਂਦਾ ਸੀ, ਪਰਚੀ ਪੁਰਚੀ ਤਾਂ ਕੌਣ ਦਿੰਦਾ ਸੀਗਾ, ਤੇ ਬਸ ਜੇਬ ਗਰਮ ਜ਼ਰੂਰ ਕੀਤੀ ਜਾਂਦੀ ਸੀ।
ਜੀ। ਜੀ ਰਜਿੰਦਰ ਜੀ, ਦੇਖੋ ਅਸੀਂ ਮੰਨਦੇ ਹਾਂ ਕਿ ਪਹਿਲਾਂ ਵੀ ਸਰਕਾਰਾਂ ਰਹੀਆਂ, ਸਰਕਾਰ ਨੂੰ ਟਾਈਮ ਲੱਗਿਆ, ਦੇਰ ਆਏ ਦਰੁਸਤ ਆਏ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਵਿਰੋਧੀ ਸਵਾਲ ਉਠਾ ਰਹੇ ਸੀ ਵੀ ਕਾਨੂੰਨ ਵਿਵਸਥਾ ਖਰਾਬ ਹੈ, ਨਸ਼ਾ ਨਹੀਂ ਰੁਕ ਰਿਹਾ, ਤੇ ਨਸ਼ਿਆਂ ਤੇ ਵੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦੇਣਾ ਕਿ ਅੱਜ ਇੱਕ ਹੋਰ ਪੀਲਾ ਪੰਜਾ ਚੱਲਿਆ ਜਲੰਧਰ ਦੇ ਵਿੱਚ, ਬਹੁਤ ਵੱਡਾ ਨਸ਼ਾ ਸੁਦਾਗਰ ਕੈਚ ਕੀਤਾ ਗਿਆ, ਉਹਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਗਈ ਹੈ, ਬਾਕੀ ਪ੍ਰਾਪਰਟੀ ਉਹਦੀ ਤੋੜ ਦਿੱਤੀ ਗਈ ਹੈ। ਦੇਖੋ ਕਿਤੇ ਨਾ ਕਿਤੇ ਜੇਕਰ ਆਪਾਂ ਗੱਲ ਕਰੀਏ ਤਾਂ ਭਗਵੰਤ ਮਾਨ ਸਰਕਾਰ ਕੋਈ ਸਾਡਾ ਲੈਣਾ ਦੇਣਾ ਨਹੀਂ ਚੈਨਲ ਦਾ, ਪਰ ਫਿਰ ਵੀ ਉਹ ਕੰਮ ਕਰ ਰਹੀ ਹੈ, ਮੰਨਦੇ ਹੋ?
ਹਾਂ, ਦੇਖੋ ਚੰਗੇ ਜਿਹੜਾ ਕੋਈ ਕੰਮ ਕਰ ਰਿਹਾ ਉਹ ਤਾਂ ਕਿਹਾ ਹੀ ਜਾਊਗਾ ਜੀ ਵੀ ਕੰਮ ਹੋ ਰਿਹਾ, ਮਤਲਬ ਜਿਹੜਾ ਸਪੀਡ ਹੁਣ ਫੜੀ ਹੈ 3-4 ਦਿਨਾਂ ਦੀ, ਇਹ ਆਪਾਂ ਥੋੜੇ ਜਿਹੇ ਲੇਟ ਹੋ ਗਈ ਸਰਕਾਰ, 3 ਸਾਲ ਦਾ ਸਮਾਂ ਲੰਘ ਚੁੱਕਿਆ, ਵੀ ਇਹ ਜਿਹੜੀ ਇੰਨੀ ਗਤੀਸ਼ੀਲਤਾ ਸੀ ਇਹ ਪਹਿਲਾਂ ਤੋਂ ਹੀ ਫੜਨੀ ਸੀ ਤੇ ਜਿਸ ਦੇ ਰਿਜ਼ਲਟ ਅੱਜ ਬਹੁਤ ਦੇਖਣ ਨੂੰ ਵਧੀਆ ਮਿਲਦੇ।
ਜੀ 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 ਜੀ। ਔਰ ਦੇਖੋ, ਇੱਕ ਹੋਰ ਅਪਡੇਟ ਦੇਣਾ ਸਰੋਤਿਆਂ ਨੂੰ ਵੀ, ਜਿਹੜੇ ਦਰਸ਼ਕ ਦੇਖ ਰਹੇ ਨੇ, ਕਿ ਅੱਜ ਚੰਡੀਗੜ੍ਹ ਦੇ ਵਿੱਚ ਸਾਡੇ CM Bhagwant ਮਾਨ ਨੇ 704 ਵਿਦਿਆਰਥੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ, ਯਾਨੀ ਕਿ ਉਹ ਨੌਕਰੀਆਂ ਪੱਕੀਆਂ ਹੋ ਗਈਆਂ।
ਹਾਂਜੀ, ਨੌਕਰੀਆਂ ਵਾਸਤੇ ਸਰਕਾਰ ਨੇ ਪਹਿਲਾਂ ਵੀ 50-55 ਹਜ਼ਾਰ ਦੇ ਲਗਭਗ ਪਹਿਲਾਂ ਨੌਕਰੀਆਂ ਦਿੱਤੀਆਂ ਨੇ ਤੇ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਆ ਜਾਓ ਤੇ ਆਪਣੀਆਂ ਯੋਗਤਾਵਾਂ ਨੇ ਜਿਹੜੀਆਂ ਪੂਰੀਆਂ ਕਰੋ ਤੇ ਨੌਕਰੀਆਂ ਚੱਕੋ।
ਜੀ
ਨੌਕਰੀਆਂ ਵੰਡਣ ਦੇ ਵਿੱਚ ਮੇਰਾ ਖਿਆਲ ਹੈ ਭਗਵੰਤ ਮਾਨ ਪੰਜਾਬ ਦਾ ਪਹਿਲਾ ਹੀ ਸ਼ੇਰ ਹੈ ਜਿਹੜੇ ਨੇ ਮਤਲਬ ਨੌਕਰੀਆਂ ਵਾਲਾ ਬੈਗ ਹੈ ਜਿਹੜਾ ਗੀਜੇ 'ਚ ਪਾ ਕੇ ਰੱਖਿਆ ਹੋਇਆ, ਜਦੋਂ ਵੀ ਕੋਈ ਮੁੰਡੇ ਕਿੱਥੇ ਹੁੰਦੇ ਨੇ ਉਹਦੀ ਬੈਗ 'ਚੋਂ ਕੱਢ ਕੇ ਨੌਕਰੀਆਂ ਵੰਡ ਦਿੰਦੇ ਨੇ। ਐਲੀਜੀਬਲ ਚਾਹੀਦੇ ਆ ਬਸ, ਹੁਣ ਤਾਂ ਐਲੀਜੀਬਿਲਟੀ ਹੋਣੀ ਚਾਹੀਦੀ ਹੈ।
ਜੀ
ਨਾ ਨੌਕਰੀਆਂ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਹੈ, ਨਾ ਕੋਈ ਪੈਸਾ ਮੰਗਦਾ, ਜਿਹੜਾ ਬੰਦਾ ਯੋਗ ਹੈ ਉਹਨੂੰ ਜਰਕ ਦੇਣੇ ਸੀਟ ਦਿੰਦੇ ਨੇ।
ਜੀ। ਇੱਕ ਮੁੱਦੇ ਦੀ ਗੱਲ ਕਰਦਾ ਕਿ ਆਪਣੇ ਬੀਜੇਪੀ ਦੇ ਜਿਹੜੇ ਹੁਣ ਬਣੇ ਹੋਏ ਨੇ ਲੁਧਿਆਣੇ ਤੋਂ, ਜਿਹੜੇ ਕਿ ਹਾਰ ਚੁੱਕੇ ਨੇ, ਪਰ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾ ਦਿੱਤਾ ਗਿਆ ਬੀਜੇਪੀ ਦੇ, ਉਹਨਾਂ ਦੇ ਦਇਆ ਦ੍ਰਿਸ਼ਟੀ ਦਿਖਾਈ, ਰਣਨੀਤ ਬਿੱਟੂ, ਸਾਰੇ ਜਾਣਦੇ ਨੇ। ਤੁਹਾਨੂੰ ਯਾਦ ਹੋਣਾ ਕਿ ਕੁਝ ਦਿਨ ਪਹਿਲਾਂ ਉਹ ਉਹਨਾਂ ਦੀ ਕੋਠੀ 'ਚ ਮਿਲਣ ਗਏ ਸੀ, ਮਿਲੇ ਨਹੀਂ, ਤਾਂ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਕਹਿੰਦੇ ਭਗਵੰਤ ਮਾਨ ਸਾਹਿਬ ਕਾਲੀਆਂ ਐਨਕਾਂ ਲਗਾ ਕੇ ਤਾਂ ਬਿਆਨਬਾਜ਼ੀ ਕਰ ਰਹੇ ਹੈ ਕਿ ਉਹਨਾਂ ਦੀਆਂ ਅੱਖਾਂ ਨਾ ਦਿਖਣ, ਕਿਉਂਕਿ ਉਹ ਜ਼ਿਆਦਾ ਨਸ਼ੇ ਵਿੱਚ ਹੁੰਦੇ ਆ, ਇਸ ਲਈ ਉਹ ਆਪਣੀਆਂ ਅੱਖਾਂ ਲੁਕੋ ਰਹੇ ਨੇ। ਕੀ ਤੁਹਾਨੂੰ ਲੱਗਦਾ ਕੁਝ ਅਜਿਹਾ ਹੋ ਰਿਹਾ?
ਦੇਖੋ ਜੀ, ਇਹ ਤਾਂ ਇਹਨਾਂ ਦੇ ਐਵੇਂ ਤੰਜ ਨੇ, ਮਤਲਬ ਜਿਹੜੇ ਕਿ ਜੇ ਕੋਈ ਬੰਦਾ ਕੰਮ ਕਰਦਾ ਤਾਂ ਉਹਨੂੰ ਕੰਮ ਕਰਨ ਦੇ ਵਿੱਚ ਮਤਲਬ ਖਰਲ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਠੀਕ ਹੈ, ਅੱਖ ਕਿਸੇ ਦੀ ਵੀ ਅੱਖ ਖਰਾਬ ਹੋ ਸਕਦੀ ਹੈ, CM ਸਾਹਿਬ ਨੇ, ਉਹਨਾਂ ਕੋਲ ਡਾਕਟਰ ਨੇ ਅੱਖਾਂ ਦੇ, ਪਰਿਵਾਰ 'ਚ ਵੀ ਡਾਕਟਰ ਨੇ, ਮਤਲਬ ਉਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਕੋਈ ਮੂੰਹ ਨਹੀਂ ਲੁਕਾਉਣ ਵਾਲੀ ਗੱਲ, ਬਿਲਕੁਲ ਪੰਜਾਬ ਦੇ ਸਾਹਮਣੇ ਖੜੇ ਨੇ, ਉਹਨਾਂ ਦਾ ਚਿਹਰਾ ਸਭ ਨੂੰ ਪਤਾ ਲੱਗ ਰਿਹਾ ਤੇ ਉਹਨਾਂ ਦੇ ਕੀਤੇ ਜਾ ਰਹੇ ਕੰਮਾਂ ਦੀ ਲੋਕ ਸ਼ਲਾਘਾ ਵੀ ਕਰ ਰਹੇ ਨੇ।
ਕਿਉਂਕਿ ਰਜਿੰਦਰ ਜੀ, ਸ਼ਰਮਾ ਜੀ ਨਾ ਮੇਰੇ ਨਾਲ ਹਰ ਵਾਰ ਇੱਕ ਗੱਲ ਤੇ ਬਹਿਸਦੇ ਹੁੰਦੇ ਸੀ ਕਿ ਭਗਵੰਤ ਮਾਨ ਜੀ ਨਾ ਆਪਣਾ ਕਹਿੰਦੇ ਹੁੰਦੇ ਸੀ ਹਰਾ ਪੈਨ ਚਲਾਵਾਂਗਾ, ਹਰਾ ਪੈਨ ਕਹਿੰਦੇ ਭੁੱਲ ਗਏ, ਕਹਿੰਦੇ ਮੈਂ ਲਿਫਾਫਾ ਗਿਫਟ ਕਰ ਰਿਹਾ। ਮੈਂ ਵੀ ਕਈ ਵਾਰ ਇਹ ਹਾਸਾ ਮਖੌਲ ਦੀ ਗੱਲ ਕੀਤੀ, ਪਰ ਹਾਂ ਮੰਨਦੇ ਹਾਂ ਪੈਨ ਹੁਣ ਚੱਲ ਰਿਹਾ, ਇਹ ਪੈਨ ਇਦਾਂ ਹੀ ਚੱਲਣਾ ਚਾਹੀਦਾ, ਕਿਉਂਕਿ ਲੋਕਾਂ ਦਾ, ਆਮ ਗਰੀਬ ਲੋਕਾਂ ਦਾ ਫਾਇਦਾ ਹੋ ਰਿਹਾ, ਮਿਡਲ ਕਲਾਸ ਲੋਕਾਂ ਦਾ ਖਾਸ ਕਰਕੇ।
ਹਾਂਜੀ, ਇਹ ਪੈਨ ਤਾਂ ਤੁਸੀਂ ਲਾਓ ਜੀ, ਜਿਹੜੇ ਇਹ ਤਹਿਸੀਲਦਾਰ ਮਾਲ ਮਹਿਕਮੇ ਦੇ ਵਿੱਚ ਅਫਸਰ ਭਰਤੀ ਕੀਤੇ ਨੇ ਨਵੇਂ, ਤੇ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਹੈ, ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਮਾਨ ਸਾਹਿਬ ਨੇ ਵੀ ਭਾਈ ਤੁਸੀਂ ਆਪਦਾ ਕੰਮ ਤੇ ਆ ਜਾਓ, ਤੁਹਾਡਾ ਪ੍ਰੋਬੇਸ਼ਨ ਪੀਰੀਅਡ ਹੈ, ਨਹੀਂ ਫੇਰ ਆਖੋਗੇ ਸਾਡੀਆਂ ਨੌਕਰੀਆਂ ਸਮਾਪਤ ਹੋ ਗਈਆਂ।
ਪਰ ਸ਼ਰਮਾ, ਸੌਰੀ ਰਜਿੰਦਰ ਜੀ, ਇਹਨਾਂ ਦੇ ਜਿਹੜੇ ਬਾਕੀ ਮੈਂਬਰ ਬਚੇ ਹੋਏ ਨੇ, ਉਹਨਾਂ ਨੇ 5 ਵਜੇ ਮੀਟਿੰਗ ਸੱਦੀ ਹੋਈ ਹੈ ਇੱਕ, ਤੇ ਉਹ ਕਹਿੰਦੇ ਅਸੀਂ ਸਰਕਾਰ ਦੇ
ਹਾਂਜੀ, ਹਾਂ, 5 ਵਜੇ ਦਾ ਟਾਈਮ ਹੈ ਜੀ, ਜਿਹੜੇ ਬੰਦੇ 5 ਵਜੇ ਡਿਊਟੀਆਂ ਤੇ ਆ ਜਾਣਗੇ, ਹਾਜ਼ਰੀ ਭਰ ਦੇਣਗੇ ਤੇ ਉਹਨਾਂ ਵਾਸਤੇ ਉਸ ਹਿਸਾਬ ਦਾ ਕਾਨੂੰਨ ਕੰਮ ਕਰੂਗਾ, ਤੇ ਜਿਹੜੇ ਨਹੀਂ ਆਉਣਗੇ, ਸਰਕਾਰ ਦੀ ਅਵਗਿਆ ਕਰਨਗੇ, ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦਾ ਕਾਨੂੰਨ ਕੰਮ ਕਰੂਗਾ।
ਨਹੀਂ, ਇਹ ਤਾਂ ਇੱਕ ਅਪਡੇਟ ਹੈ। ਇੱਕ ਅਪਡੇਟ ਤੁਹਾਨੂੰ ਹੋਰ ਦੇਣਾ, ਇੱਕ 5 ਹੋਰ ਮੀਟਿੰਗ ਹੋਣੀ ਹੈ ਤਹਿਸੀਲਦਾਰਾਂ ਦੀ, ਜਿਹੜੇ ਬਚੇ ਹੋਏ ਨੇ, ਉਹ ਜਿਹੜੇ ਜਾ ਨਹੀਂ ਰਹੇ ਕੰਮ ਤੇ, ਉਹ ਕਹਿੰਦੇ ਵੀ ਅਸੀਂ ਜਿਹੜੇ ਸਾਡੇ ਸਸਪੈਂਡ ਕੀਤੇ ਆ ਉਹਨਾਂ ਦੇ ਖਿਲਾਫ ਕਹਿੰਦੇ ਕੱਲ ਮੋਰਚਾ ਖੋਲਾਂਗੇ ਚੰਡੀਗੜ੍ਹ ਭਗਵੰਤ ਮਾਨ ਦੇ ਉਹਦੇ ਦਫ਼ਤਰ ਦੇ ਬਾਹਰ।
ਦੇਖੋ, ਉਹ ਤਾਂ ਫਿਰ ਕੁਛ ਮਰਜ਼ੀ ਕਰਨ, ਆਪਦੀ ਯੂਨੀਅਨ ਬੇਸ ਤੇ ਕਰਨਗੇ। ਮਤਲਬ ਯੂਨੀਅਨ ਦੇ ਵਿੱਚ ਗੱਲ ਕਰ, ਲੋਕ ਨਹੀਂ ਸਾਥ ਦਿੰਦੇ ਉਹਨਾਂ ਦਾ।
ਜੀ
ਜੇ ਲੋਕ ਸਾਥ ਦੇਣਗੇ ਫੇਰ ਹੀ ਹੈ ਨਾ ਜੀ।
ਜੀ।
ਅਫਸਰ ਤਾਂ ਉਹ ਕੋਈ ਹੁਣ ਉੱਥੇ ਧਰਨਿਆਂ ਤੇ ਬੈਠਣ ਨਹੀਂ ਲੱਗੇ। ਜੇ ਉਹਨਾਂ ਦੇ ਨਾਲ ਲੋਕ ਜਾਂ ਭਰਾਤਰੀ ਜਥੇਬੰਦੀਆਂ ਜਾਂ ਹੋਰ ਕਿਸਾਨ ਯੂਨੀਅਨ ਮਤਲਬ ਸਾਥ ਦੇਣਗੀਆਂ ਤਾਂ ਉਹਨਾਂ ਨੂੰ ਇਹ ਹੈ ਵੀ ਹੋ ਸਕਦਾ ਕਿਸਾਨ ਸਾਡਾ ਸਾਥ ਦੇ ਦੇਣ, ਪਰ ਇਸ ਤਰ੍ਹਾਂ ਦੇ ਕਿਸਾਨ ਕੋਈ ਇਸ ਤਰ੍ਹਾਂ ਦੀ ਸੋਚ ਨਹੀਂ ਰੱਖਦੇ ਹਨਾ ਵੀ ਉਹ ਮਤਲਬ ਸਰਕਾਰ ਦੇ ਖਿਲਾਫ ਨੇ। ਠੀਕ ਹੈ, ਕਈ ਵਾਰੀ ਹੋ ਜਾਂਦਾ ਇਸ ਤਰ੍ਹਾਂ ਹੋ ਗਿਆ, ਪਰ ਇਹ ਮਿਲ ਬੈਠ ਕੇ ਹੀ ਟੇਬਲ ਤੇ ਗੱਲ ਕਰਨਗੇ। ਅੱਜ ਦਾ ਦਿਨ, ਕੱਲ੍ਹ ਦਾ ਦਿਨ, 2 ਦਿਨ ਲੰਘ ਸਕਦੇ ਨੇ, ਉਸ ਤੋਂ ਬਾਅਦ ਮਸਲਾ ਜਿਹੜਾ ਟੇਬਲ ਤੇ ਬੈਠ ਕੇ ਹੱਲ ਹੋਏਗਾ। ਭਗਵੰਤ ਮਾਨ ਸਾਹਿਬ ਇਹਨਾਂ ਦੇ ਮੁਤਾਬਕ ਚੱਲਣਗੇ, ਜੇ ਉਹ ਜਾਇਜ਼ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ।
ਰਜਿੰਦਰ ਜੀ, ਕਿਸਾਨਾਂ ਦੀ ਗੱਲ ਤੋਂ ਯਾਦ ਆ ਗਿਆ ਕਿ ਇੱਕ ਘੰਟਾ ਪਹਿਲਾਂ ਜੋਗਿੰਦਰ ਸਿੰਘ ਉਗਰਾਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੰਗਰੂਰ ਦੇ ਵਿੱਚੋਂ।
ਹਾਂਜੀ, ਉਹ ਫਿਰ ਪ੍ਰਧਾਨ ਨੇ ਹੀ ਉਗਰਾਹਾਂ ਗਰੁੱਪ ਦੇ, ਫਿਰ ਉਹਦਾ ਅਰੈਸਟ ਕਰਨੀ ਸੀ ਕਿ ਅਰੈਸਟ ਕਰ ਲਏ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਜੀ, ਲੀਡਰ ਦੇ ਉੱਤੇ ਕੋਈ ਹੋਰ ਦੂਸਰਾ ਬੰਦਾ ਕੋਈ ਹਮਲਾ ਕਰ ਜੇ ਜਾਂ ਕੋਈ ਅਟੈਕ ਕਰ ਦੇ ਜਾਂ ਕੋਈ ਨੁਕਸਾਨ ਪਹੁੰਚਾ ਦੇ, ਤਾਂ ਮਤਲਬ ਸਰਕਾਰ ਦੇ ਸਿਰ ਦੋਸ਼ ਲੱਗ ਜਾਂਦਾ। ਇਸ ਤਰ੍ਹਾਂ ਦੀ ਕਾਰਵਾਈ ਤੋਂ ਬਚਣ ਦੇ ਲਈ ਸਰਕਾਰ ਨੂੰ, ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਕਰਨਾ ਪੈਂਦਾ।
ਹਾਂ, ਕਿਉਂਕਿ ਆਪਾਂ ਸਵੇਰੇ ਗੱਲ ਕੀਤੀ ਸੀ ਕਿ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਬੈਰੀਕੇਡਿੰਗ ਹੋ ਗਈ ਸੀ, ਉੱਥੇ ਬਹੁਤ ਜ਼ਿਆਦਾ ਪੁਲਿਸ ਤੈਨਾਤ ਸੀ। ਹਾਂ, ਭਗਵੰਤ ਮਾਨ ਜੀ ਨੇ ਕਿਹਾ ਸੀ ਵੀ ਅਸੀਂ ਅੰਦਰ ਨਹੀਂ ਵੜਨ ਦਾਂਗੇ। ਅੱਜ ਇੱਕ ਵੀ ਕਿਸਾਨ ਅੰਦਰ ਨਹੀਂ ਵੜ ਸਕਿਆ ਚੰਡੀਗੜ੍ਹ ਦੇ ਵਿੱਚ, ਬਹੁਤ ਵੱਡੀ ਗੱਲ ਹੈ
ਦੇਖੋ, ਫਿਰ ਉਹਨਾਂ ਨੂੰ ਪਰਮਿਸ਼ਨ ਨਹੀਂ ਨਾ ਜੀ ਦਿੱਤੀ, ਚੰਡੀਗੜ੍ਹ ਪ੍ਰਸ਼ਾਸਨ ਨੇ ਪਰਮਿਸ਼ਨ ਨਹੀਂ ਦਿੱਤੀ। ਜਿੰਨਾ ਚਿਰ ਪਰਮਿਸ਼ਨ ਨਹੀਂ ਹੁੰਦੀ ਓਨਾ ਚਿਰ ਉਹ ਨਹੀਂ। ਕੁਛ ਟਰੈਕਟਰ ਆਉਂਦੇ ਸੀਗੇ ਇੱਧਰੋਂ ਰੋਪੜ ਕੰਨੀਓ, ਮਤਲਬ ਉਹਨਾਂ ਦੇ ਉੱਤੇ ਨੰਬਰ ਪਲੇਟਾਂ ਦੇ ਉੱਤੇ ਇਹਨਾਂ ਨੇ ਰੰਗ ਫੇਰਿਆ ਹੋਇਆ ਸੀ।
ਜੀ।
15 ਟਰੈਕਟਰ ਅਰੈਸਟ ਕੀਤੇ ਨੇ ਇਹਨਾਂ ਦੇ, ਤੇ ਉਹ ਮਤਲਬ ਜਿਨ੍ਹਾਂ ਦੇ ਉੱਤੇ ਨੰਬਰ ਪਲੇਟਾਂ ਦੇ ਉੱਤੇ ਰੰਗ ਮਾਰਿਆ ਹੋਇਆ ਸੀਗਾ, ਪਤਾ ਨਹੀਂ ਲੱਗ ਰਿਹਾ ਸੀ, ਉਹ ਤਾਂ ਕਿ ਵੀ CCTV ਦੇ ਵਿੱਚ ਨਾ ਇਹ ਆ ਜਾਣ, ਉਹਨਾਂ ਦੀ ਇਹ ਸੋਚ ਸੀਗੀ।
ਜੀ।
ਉਹਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਹੁਣ ਦੇਖੋ ਵੀ ਉਦੋਂ ਅਗਲੇ ਕੀ ਸਟੈਪ ਚੱਕਦੇ ਆ।
ਰਜਿੰਦਰ ਜੀ, ਮੈਂ ਦੱਸ ਦਿੰਦਾ ਕਿ ਜੋ ਭਗਵੰਤ ਮਾਨ ਸਾਹਿਬ ਦਾ ਦੁਪਹਿਰੇ ਯਾਨੀ ਨਿਯੁਕਤੀ ਪੱਤਰ ਦਿੰਦੇ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਤਾਂ ਦਾਖਲ ਨਹੀਂ ਹੋਣ ਦਿੱਤਾ, ਮੈਂ ਉਹਨਾਂ ਨੂੰ ਆਪਸ਼ਨ ਦਿੱਤੀ ਸੀ ਵੀ ਤੁਸੀਂ ਮੇਰੇ ਨਾਲ ਬਹਿ ਕੇ ਗੱਲ ਕਰੋ, ਤਾਂ ਕਹਿੰਦੇ ਹੋ ਸਕਦਾ ਵੀ ਜਿਹੜੇ ਲੋਕ ਹੈ, ਕਿਉਂਕਿ ਅੱਜ ਲੋਕਾਂ ਨੂੰ ਨਾ ਰਜਿੰਦਰ ਜੀ ਬਹੁਤ ਜ਼ਿਆਦਾ ਕਠਿਨਾਈ ਦਾ ਸਾਹਮਣਾ ਕਰਨਾ ਪਿਆ, ਦੂਰ ਦੂਰ ਤੱਕ ਜ਼ੀਰਕਪੁਰ ਤੋਂ ਲੈ ਕੇ ਬਨੂੜ ਛੱਤਬੀੜ ਤੱਕ ਬਹੁਤ ਵੱਡਾ ਜਾਮ ਮਿਲਿਆ, ਲੋਕ ਲੰਘ ਨਹੀਂ ਸਕੇ। ਹਾਲਾਂਕਿ ਇੱਕ ਦੋ ਐਂਬੂਲੈਂਸਾਂ ਵੀ ਫਸੀਆਂ ਨੇ, ਉਹਨਾਂ ਨੂੰ ਬਹੁਤ ਔਖਾ ਕਢਾਇਆ ਗਿਆ ਪ੍ਰਸ਼ਾਸਨ ਦੇ ਵੱਲੋਂ। ਤਾਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਅਸੀਂ ਲੋਕਾਂ ਨੂੰ ਦੁਖੀ ਨਹੀਂ ਮੈਂ ਦੇਖ ਸਕਦਾ।
ਦੇਖੋ ਜੀ, ਹੁਣ ਇਹ ਤਾਂ ਯੂਨੀਅਨ ਵਾਲੇ ਵੀ ਕਹੀ ਜਾਂਦੇ ਨੇ ਵੀ ਅਸੀਂ ਲੋਕਾਂ ਨੂੰ ਮਤਲਬ ਜਿਹੜੇ ਹਾਈਵੇ ਨੇ ਉਹ ਜਾਮ ਨਹੀਂ ਕਰਨੇ, ਮਤਲਬ ਸੜਕਾਂ ਦੇ ਉੱਤੇ ਬੈਠਣਾ, ਸਰਕਾਰ ਸਾਨੂੰ ਬਦਨਾਮ ਕਰ ਰਹੀ ਹੈ, ਇਹ ਸਰਕਾਰ ਤੇ ਦੋਸ਼ ਲਾ ਰਹੇ ਨੇ।
ਜੀ
ਗੱਲ ਕਰ ਵੀ ਜਦੋਂ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ ਫਿਰ ਕਿਹੜਾ ਹਾਈਵੇ ਕਿਹੜਾ, ਫਿਰ ਤਾਂ ਉਹ ਕਿਸੇ ਨੂੰ ਨਹੀਂ ਲੰਘਣ ਦਿੰਦੇ। ਇਸ ਕਰਕੇ ਇਹਨਾਂ ਨੇ ਪਹਿਲਾਂ ਹੀ ਇਹ ਸਟੈਪ ਚੱਕਣਾ ਸੀਗਾ ਵੀ ਮਤਲਬ ਲੋਕ ਪਰੇਸ਼ਾਨ ਨਾ ਹੋਣ, ਸਰਕਾਰ ਨਾਲ ਗੱਲ ਕਰੀਏ।
ਜੀ।
ਠੀਕ ਹੈ, ਸਰਕਾਰ ਨਾਲ ਗੱਲ ਕਰਦੇ ਸੀ, ਨਹੀਂ ਟੁੱਟੀ ਤਾਂ ਦਿਨ ਫੇਰ ਹੋਰ ਬੰਨ ਲੈਂਦੇ। ਕੋਈ ਜ਼ਰੂਰੀ ਤਾਂ ਨਹੀਂ ਸੀ ਵੀ ਇਸ ਤਰ੍ਹਾਂ ਦੀ ਜਿਹੜੀ ਇਹ ਕਾਰਵਾਈਆਂ ਕਰਨੀਆਂ ਜਾਂ ਕਰਾਉਣੀਆਂ ਕੋਈ ਇਹ ਬਹੁਤੀਆਂ ਜ਼ਰੂਰੀ ਨਹੀਂ ਸੀ। ਠੀਕ ਹੈ, ਇਹ ਥੋੜਾ ਜਿਹਾ ਫਿਰ ਕਈ ਵਾਰੀ ਪਾਰਟੀਆਂ ਦੇ ਲੀਡਰ ਹੁੰਦੇ ਨੇ ਜਿਹੜੇ ਹੰਕਾਰ ਦੇ ਵਿੱਚ ਆ ਜਾਂਦੇ ਨੇ, ਵੀ ਅਸੀਂ ਕਰਤਾ ਧਰਤਾਂਗੇ, ਉਹਦਾ ਨਤੀਜਾ ਪੰਜਾਬ ਦੇ ਲੋਕ ਜਾਂ ਚੰਡੀਗੜ੍ਹ ਦੇ ਲੋਕ ਭੁਗਤ ਰਹੇ ਨੇ।
ਰਜਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਤਹਿਸੀਲਦਾਰਾਂ ਨੂੰ ਸਸਪੈਂਡ ਕੀਤਾ ਗਿਆ, ਮੰਨਦੇ ਹੁਣ ਕਾਨਗੋ ਕੰਮ ਕਰਨਗੇ ਜਾਂ ਕੋਈ ਵੀ ਕਲਰਕ ਬੈਠੇਗਾ ਕੋਈ ਵੀ, ਫਿਰ ਉਹਨਾਂ ਲਈ ਕੋਈ ਸਬਕ ਦਾ ਅੱਜ ਸਬਕ ਬਣੇਗਾ ਜਾਂ ਉਹ ਵੀ ਇੱਦਾਂ ਹੀ ਭ੍ਰਿਸ਼ਟਾਚਾਰ ਕਰਨਗੇ ਦੁਬਾਰਾ?
ਭ੍ਰਿਸ਼ਟਾਚਾਰ ਹੁਣ ਦੇਖੋ ਤੁਸੀਂ, ਜੇ ਇਹਨਾਂ ਨੇ ਮਾਸਟਰਾਂ ਨੂੰ ਕਹਿੰਦੇ ਆ ਜਾਂ ਪ੍ਰਿੰਸੀਪਲਾਂ ਨੂੰ ਕਹਿੰਦੇ ਆ ਜਾਂ ਹੈੱਡਮਾਸਟਰਾਂ ਨੂੰ ਕਹਿੰਦੇ ਆ, ਰਿਸ਼ਤਿਆਂ ਮਤਲਬ ਸਿਹਤ ਇਹ ਸਿੱਖਿਆ ਮਹਿਕਮੇ ਦੇ ਵਿੱਚ ਤਾਂ ਦੇਖੋ ਕਰਪਸ਼ਨ ਬਹੁਤ ਥੋੜੀ ਚੱਲਦੀ ਹੈ। ਗੱਲ ਕਰਨੀ ਠੀਕ ਹੈ, ਜੇ ਇਹਨਾਂ ਨੂੰ ਪਾਵਰਾਂ ਦੇਤੀਆਂ ਤਾਂ ਕਰਪਸ਼ਨ ਦੇ ਵਿੱਚ ਸੁਧਾਰ ਜ਼ਰੂਰ ਹੋ ਜਾਊਗਾ ਤੇ ਜਿਹੜੇ ਨਵੇਂ ਆਉਣਗੇ ਉਹ ਵੀ ਮਤਲਬ 100 ਵਾਰੀ ਸੋਚਣਗੇ ਕਰਪਸ਼ਨ ਦਾ ਪੈਸਾ ਫੜਨ ਤੋਂ ਪਹਿਲਾਂ। ਮਤਲਬ ਵੀ ਇਸ ਤਰ੍ਹਾਂ ਦੇ ਜਿਹੜੀਆਂ ਕਾਰਵਾਈਆਂ ਨੇ ਮਾਨ ਸਾਹਿਬ ਦੀਆਂ ਸਖਤ ਨੇ ਤੇ ਇਹਨੂੰ ਇਤਿਹਾਸ ਦੇ ਵਿੱਚ ਦਰਜ ਵੀ ਕੀਤਾ ਜਾਊਗਾ।
ਕਿਉਂਕਿ ਭਗਵੰਤ ਮਾਨ ਸਾਹਿਬ ਨੇ ਕਲੀਅਰ ਕਰ ਦਿੱਤਾ ਹੈ, ਕਹਿੰਦੇ ਵੀ ਮੇਰੇ ਕੋਲ 2500 ਨਿਯੁਕਤੀ ਪੱਤਰ ਯਾਨੀ ਕਿ ਲੈਟਰਾਂ ਪਈਆਂ ਨੇ, ਕਹਿੰਦੇ ਮੈਂ ਕਿਸੇ ਵੀ ਟਾਈਮ ਹਰਾ ਪੈਨ ਚਲਾ ਦਾਂਗਾ, ਫਾਇਦਾ ਪੰਜਾਬ ਦੇ ਲੋਕਾਂ ਨੂੰ ਹੋਏਗਾ ਕਿਉਂਕਿ ਇਹ ਬੰਦੇ ਅੱਧੀਆਂ ਤਨਖਾਹਾਂ ਤੇ ਕੰਮ ਕਰਨਗੇ ਔਰ ਵਧੀਆ ਕਰਨਗੇ। ਤਾਂ ਹੋ
ਹਾਂਜੀ, ਉਹਨਾਂ ਨੇ ਤਾਂ ਕਿਹਾ ਹੀ ਹੈ, ਪ੍ਰੋਬੇਸ਼ਨ ਪੀਰੀਅਡ ਵਾਲਿਆਂ ਨੂੰ ਵੀ ਵਾਰਨਿੰਗ ਦੇਤੀ ਵੀ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਹੈ ਭਾਈ, ਜੇ ਤੁਸੀਂ ਨਾ ਆਏ ਤਾਂ ਤੁਹਾਡੀਆਂ ਸੇਵਾਵਾਂ ਨੇ ਜਿਹੜੀਆਂ ਉਹ ਖਤਮ ਕੀਤੀਆਂ ਜਾਣਗੀਆਂ ਤੇ ਜਿਹੜੀ ਨਵੀਂ ਯੰਗ ਜਨਰੇਸ਼ਨ ਹੈ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਜਾਊਗਾ।
ਪਰ ਜਿਹੜੇ ਵਿਰੋਧੀ ਸਵਾਲ ਚੁੱਕ ਰਹੇ ਉਹਦਾ ਕੀ ਕਰੀਏ ਨਾ?
ਦੇਖੋ, ਵਿਰੋਧੀਆਂ ਦਾ ਤਾਂ ਕੰਮ ਹੀ ਵਿਰੋਧ ਕਰਨਾ ਹੁੰਦਾ, ਵਿਰੋਧੀ ਦਾ ਤਾਂ ਕੰਮ ਵਿਰੋਧ ਹੀ ਕਰਨਾ ਹੁੰਦਾ। ਚੰਗੇ ਕੰਮ ਦਾ ਵੀ ਉਹਨਾਂ ਨੇ ਤਾਂ ਵਿਰੋਧ ਕਰਨਾ। ਉਹਨਾਂ ਨੂੰ ਤਾਂ ਜੇ ਪਾਣੀ ਦੇ ਗਲਾਸ ਦੇ ਵਿੱਚ ਖੰਡ ਪਾ ਕੇ ਦੇ ਦਿਓ ਤਾਂ ਵੀ ਕਹਿ ਦੇਣਗੇ ਵੀ ਇਹ ਕੌੜਾ, ਮਿੱਠਾ ਤਾਂ ਉਹ ਕਹਿੰਦੇ ਹੀ ਨਹੀਂ ਹਨ। ਮਤਲਬ ਵਿਰੋਧੀਆਂ ਦਾ ਜ਼ਿਆਦਾ ਚਿੰਤਾ ਨਾ ਕਰਕੇ ਆਪਦੀ ਲਾਈਨ ਦੇ ਉੱਤੇ ਸਹੀ ਤੇ ਮਤਲਬ ਠੋਸ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ, ਲੋਕਾਂ ਦਾ ਸਾਥ ਹੈ ਨਾਲ।
ਕਿਉਂਕਿ ਦੇਖੋ ਮੈਂ ਤੁਹਾਨੂੰ ਰਜਿੰਦਰ ਜੀ ਇੱਕ ਹੋਰ ਅਪਡੇਟ ਦੇਣਾ ਆ ਗਈ ਹੈ ਮੇਰੇ ਕੋਲ WhatsApp ਤੇ ਕਿ ਹਰਜੀਤ ਗਰੇਵਾਲ ਸੀਨੀਅਰ ਆਗੂ ਨੇ ਬੀਜੇਪੀ ਦੇ, ਕਹਿੰਦੇ ਦਿਖਾਵਾ ਦਿਖਾਵਾ ਦਿਖਾਵਾ, ਤਿੰਨ ਵਾਰ ਲਿਖਿਆ ਇਹ ਦਰਸ਼ਕ ਨੇ ਆਪਣੇ, ਇਹ ਵੀ ਤੁਹਾਡੇ ਇੱਧਰ ਮੋਗਾ ਸਾਈਡ ਦੇ ਨੇ, ਦਿਖਾਵਾ ਦਿਖਾਵਾ ਦਿਖਾਵਾ, ਸਿਰਫ ਭਗਵੰਤ ਮਾਨ ਕਰ ਰਿਹਾ ਦਿਖਾਵਾ ਤੇ ਗਰੇਵਾਲ ਸਾਹਿਬ ਜੋ ਕਹਿ ਰਹੇ ਹੋ ਸਹੀ ਹੈ।
ਹਾਂਜੀ,
ਕਹਿੰਦੇ ਭਗਵੰਤ ਮਾਨ ਸਰਕਾਰ ਕੋਲ 2 ਸਾਲ ਬਚੇ ਨੇ ਤਾਂ ਇਹ ਦਿਖਾਵਾ ਕਰ ਰਹੇ ਨੇ। ਚਲੋ ਅਸੀਂ ਮੈਂ ਜੋ ਮੇਰਾ ਤਰਕ ਹੈ
ਨਹੀਂ ਦਿਖਾਵਾ ਤਾਂ ਕਾਹਦਾ ਜੀ, ਸਿੱਧਾ ਸਾਹਮਣੇ ਕੰਮ ਹੋ ਰਿਹਾ। ਦਿਖਾਵਾ ਤਾਂ ਫੇਰ ਹੁੰਦਾ ਜੇ ਕੋਈ ਪਰਦੇ ਕੇ ਪਿੱਛੇ ਕੋਈ ਗੱਲ ਹੋਰ ਹੁੰਦੀ ਹੈ, ਤਾਂ ਸਾਹਮਣੇ ਮਤਲਬ ਤਹਿਸੀਲਦਾਰਾਂ ਦਾ, ਕਿਸਾਨਾਂ ਦਾ, ਹੋਰ ਮਤਲਬ ਜੋ ਵੀ ਕਾਰਵਾਈਆਂ ਨੇ, ਸਖਤ ਕਾਰਵਾਈਆਂ ਨੇ, ਉਹ ਸਾਹਮਣੇ ਦਿਖ ਰਹੀਆਂ ਨੇ।
ਜੀ,
ਇਹਦੇ ਚ ਦਿਖਾਵੇ ਵਾਲੀ ਕੋਈ ਗੱਲ ਨਹੀਂ, ਹਕੀਕਤ ਹੈ ਜੀ।
ਕਿਉਂਕਿ ਦੇਖੋ ਛੱਡ ਵੀ ਸਕਦੇ ਸੀ, ਜੇ ਮਾਨ ਸਾਹਿਬ ਚਾਹੁੰਦੇ ਛੱਡ ਵੀ ਸਕਦੇ, ਛੱਡਿਆ ਨਹੀਂ ਉਹਨਾਂ ਨੇ। ਪਰ ਇੱਕ ਗੱਲ ਹੈ ਕਿ ਦੇਖੋ ਜੋ ਮੇਰੇ ਵਿਚਾਰ ਹੈ, ਮੈਂ ਤੁਹਾਡੇ ਵਿਚਾਰ ਵੀ ਲਵਾਂਗਾ ਕਿ ਮੇਰੇ ਵਿਚਾਰ ਇਹ ਕਹਿੰਦੇ ਨੇ ਸਰਕਾਰਾਂ ਜਿਹੜੀਆਂ ਪਹਿਲਾਂ ਸੀਗੀਆਂ ਉਹਨਾਂ ਨੇ ਤਾਂ ਆਪਣੇ ਅਖੀਰ 'ਚ ਵੀ ਕੰਮ ਨਹੀਂ ਕੀਤਾ, ਕੋਈ ਤਾਂ ਕੰਮ ਹੋਣ ਲੱਗਿਆ ਨਾ ਪੰਜਾਬ ਦਾ।
ਠੀਕ ਹੈ ਜੀ ਸਰ thank you. ਇੱਕ ਮਿੰਟ, ਮੈਨੂੰ ਥੋੜਾ ਜਿਹਾ ਇੱਧਰ ਬਿਜੀ ਹੋ ਗਿਆ।
ਹਾਂ ਰਜਿੰਦਰ ਜੀ, ਕੋਈ ਤਾਂ ਕੰਮ ਹੋਣ ਲੱਗਿਆ, ਕਾਹਦਾ ਦਿਖਾਵਾ? ਹੋਰ ਸਰਕਾਰ ਨੇ ਕਦੇ ਐਂਡ 'ਚ ਵੀ ਨਹੀਂ ਕੰਮ ਕੀਤਾ।
ਸਰ, ਤੁਸੀਂ ਕਰੋ, ਮੈਂ ਥੋੜਾ ਜਿਹਾ ਇੱਧਰ ਬਿਜੀ।
ਹਾਂਜੀ, ਦੇਖੋ, ਮੈਂ ਇਹ ਕਹਿਣਾ ਚਾਹਨਾ, ਮੇਰੇ ਖਿਆਲ ਫੋਨ ਲਾਈਨ ਤੋਂ ਕੱਟ ਗਏ ਨੇ, ਤਾਂ ਕੋਈ ਗੱਲ ਨਹੀਂ। ਇਹ ਸਾਡੇ ਨਾਲ ਜੁੜੇ ਸੀ ਸਾਡੇ ਅਰਜਿੰਦਰ ਜੀ ਮਾਨਸਾ ਤੋਂ। ਤਾਂ ਜੇਕਰ ਗੱਲ ਕੀਤੀ ਜਾਏ ਕਿ ਅੱਜ ਭਗਵੰਤ ਮਾਨ ਸਰਕਾਰ ਨੇ ਬਹੁਤ ਵੱਡਾ ਇੱਕ ਐਕਸ਼ਨ ਲਿੱਤਾ ਹੈ, ਬਹੁਤ ਵੱਡਾ। ਉਹਨਾਂ ਨੇ 14 ਜਿਹੜੇ ਤਹਿਸੀਲਦਾਰ ਨੇ ਉਹਨਾਂ ਨੂੰ ਔਨ the spot suspend ਕਰ ਦਿੱਤਾ ਹੈ, ਕਿਉਂਕਿ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਕਰਕੇ ਪਟਵਾਰੀ ਫੜੇ ਗਏ ਸੀ, ਤਹਿਸੀਲਦਾਰਾਂ ਨਾਮ ਆਇਆ ਸੀ। ਉਹਨਾਂ ਦੀ ਇੱਕੋ ਮੰਗ ਸੀ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰੇ, ਨਹੀਂ ਤਾਂ ਉਹ ਕੰਮ ਨਹੀਂ ਕਰਨਗੇ। ਪਰ ਕੱਲ ਭਗਵੰਤ ਮਾਨ ਸਰਕਾਰ ਨੇ ਸਾਫ਼ ਕਹਿਤਾ ਸੀ, CM punjab ਨੇ, ਕਿ ਸ਼ਾਮ ਤੱਕ ਵਾਪਸ ਆ ਜਾਓ, ਨਹੀਂ ਤਾਂ ਫਿਰ ਮੈਂ ਬਹੁਤ ਜ਼ਿਆਦਾ ਸਖਤ ਕਦਮ ਚੱਕਾਂਗਾ, ਤੇ ਚੱਕੇ ਵੀ ਗਏ। 14 ਤਹਿਸੀਲਦਾਰ ਅੱਜ ਸਸਪੈਂਡ ਕਰ ਦਿੱਤੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਅੱਜ ਕਿਸਾਨੀ ਧਰਨਾ ਸੀ, ਉਸ ਦੇ ਵਿੱਚ ਵੀ ਚੰਡੀਗੜ੍ਹ ਦੇ ਵਿੱਚ ਬਚਾਓ ਰਿਹਾ। ਤੇ ਸਭ ਤੋਂ ਵੱਡੀ ਗੱਲ, ਜੋਗਿੰਦਰ ਸਿੰਘ ਉਗਰਾਹਾਂ ਨੂੰ 3 ਵਜੇ ਗ੍ਰਿਫਤਾਰ ਕਰ ਲਿਆ ਗਿਆ ਸੰਗਰੂਰ ਤੋਂ, ਕਿ ਉਹਨਾਂ ਦੇ ਉੱਪਰ ਹੀ ਇਲਜ਼ਾਮ ਲੱਗੇ ਨੇ। ਹਾਲਾਂਕਿ ਇਸ ਦੇ ਉੱਪਰ ਜੇ ਕੋਈ ਟਿੱਪਣੀ ਅਸੀਂ ਕਰ ਸਕਦੇ ਹਾਂ ਵੀ ਉਹਨਾਂ ਦੇ ਪਰਚਾ ਹੋਏਗਾ ਜਾਂ ਨਹੀਂ, ਪਰ ਜੇਕਰ ਗੱਲ ਕਰੀਏ ਤਹਿਸੀਲਦਾਰਾਂ ਦੀ ਤਾਂ 14 ਨੂੰ ਸਸਪੈਂਡ ਕਰ ਦਿੱਤਾ। ਔਰ ਭਗਵੰਤ ਮਾਨ ਨੇ ਕਿਹਾ ਮੇਰੇ ਹੋਰ ਨਿਗਾਹ ਤੇ ਨੇ, ਸ਼ਾਮ 5 ਵਜੇ ਸਮਾਂ ਦਿੱਤਾ ਹੈ ਵੀ ਜਿਹੜੇ ਆ ਗਏ ਠੀਕ ਹੈ, ਨਹੀਂ ਤਾਂ ਫਿਰ ਨਹੀਂ ਆਣਗੇ, ਫਿਰ ਉਹ ਵੀ ਇਦਾਂ ਹੀ ਘਰ ਬੈਠਣਗੇ। ਸੋ ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਵੀ CM Bhagwant Mann punjab ਦੇ ਲਈ ਵਧੀਆ ਕੰਮ ਕਰ ਰਹੇ ਹੈ, ਤਾਂ ਪਲੀਜ਼ ਇਸ ਨੂੰ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਕਮੈਂਟ ਕਰੋ, ਤਾਂ ਕਿ ਜਿਹੜੇ ਅਜਿਹੇ ਰਿਸ਼ਵਤਖੋਰ ਭ੍ਰਿਸ਼ਟਾਚਾਰ ਲੋਕ ਨੇ ਇਹਨਾਂ ਨੂੰ ਅਕਲ ਆਏ। ਅਕਲ ਕੌਣ ਦੇਗਾ? ਤੁਹਾਡੇ ਕਮੈਂਟ, ਤੁਹਾਡੇ ਸ਼ੇਅਰ ਜਗਾਣਗੇ। ਇਹਨਾਂ ਦੀ ਅੱਖਾਂ, ਇਹਨਾਂ ਦੇ ਕੰਨ ਖੋਲੋ। ਹੁਣ ਹੈ ਤੁਹਾਡੀ ਵਾਰੀ, ਕਿਉਂਕਿ ਸਰਕਾਰੀ ਜਿਹੜੇ ਅਫਸਰ ਨੇ ਇਹ ਆਪਣੇ ਅਹੁਦੇ ਦਾ ਜ਼ਿਆਦਾ ਗਲਤ ਇਸਤੇਮਾਲ ਕਰ ਰਹੇ ਨੇ। ਇਹਨਾਂ ਨੂੰ ਤੁਸੀਂ ਰੋਕਣਾ ਹੈ, ਕਿਵੇਂ ਰੋਕੋਗੇ ਉਹ ਤੁਹਾਨੂੰ ਦੇਖਣਾ ਹੈ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਵਿਸ਼ਾ ਸੀ ਮੇਰਾ ਸ਼ਾਮ ਦਾ। ਤੁਹਾਡੇ ਨਾਲ ਜਲਦੀ ਜੁੜਾਂ ਕੋਈ ਹੋਰ ਲਾਈਵ ਪ੍ਰੋਗਰਾਮ ਲੈ ਕੇ, ਉਦ ਤੱਕ ਤੁਸੀਂ ਦੇਖਦੇ ਰਹੋ aone punjabi।